Samrala dancer ਵਿਵਾਦ ਮਾਮਲੇ ਦੀ ਜਿਸ ਪੁਲਿਸ ਦੇ ਵੱਲੋਂ ਇੱਕ ਹੋਰ ਗ੍ਰਿਫਤਾਰੀ ਕੀਤੀ ਗਈ ਹੈ। ਪੁਲਿਸ ਨੇ ਡਾਂਸਰ ਤੇ ਗਲਾਸ ਸੁੱਟਣ ਵਾਲੇ ਨੂੰ ਗ੍ਰਿਫਤਾਰ ਕਰ ਲਿਆ। ਦੱਸ ਕੇ ਰਵਿੰਦਰ ਸਿੰਘ ਵਜੋਂ ਸ਼ਖਸ ਦੀ ਪਛਾਣ ਹੋਈ ਹੈ। ਰਵਿੰਦਰ ਨੇ ਹੀ ਡਾਂਸਰ ਤੇ ਦਾਰੂ ਦਾ ਗਲਾਸ ਸੁੱਟਿਆ ਸੀਗਾ। 2 ਦਿਨ ਪਹਿਲਾਂ ਪੁਲਿਸ ਨੇ ਜਗਰੂਪ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ, ਕਾਬੂ ਕੀਤਾ ਸੀਗਾ ਤੇ ਜਗਰੂਪ ਸਿੰਘ ਨੇ ਪੁਲਿਸ ਮੁਲਾਜ਼ਮ ਹੈ ਜੋ ਲੁਧਿਆਣਾ 'ਚ ਡਿਊਟੀ ਤੇ ਤੈਨਾਤ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਵਿਆਹ ਸਮਾਗਮ ਦੌਰਾਨ ਮਹਿਲਾ ਡਾਂਸਰ ਅਤੇ ਨੌਜਵਾਨ ਵਿਚਕਾਰ ਝਗੜਾ ਹੋਇਆ ਸੀਗਾ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਸੀਗੀਆਂ ਤੇ ਦੋਵਾਂ ਵਿਚਾਲੇ ਕਾਫੀ ਗਾਲੀ ਗਲੋਚ ਵੀ ਹੋਇਆ। ਪੂਰੇ ਮਾਮਲੇ ਦੀ ਵੀਡੀਓ ਵੀ ਸਾਹਮਣੇ ਆਈ, ਜਿਸ 'ਚ ਨੌਜਵਾਨ ਡਾਂਸਰ ਤੇ ਗਲਾਸ ਸੁੱਟਦਾ ਵੀ ਵੇਖਿਆ ਜਾ ਸਕਦਾ ਹੈ। ਹਾਲਾਂਕਿ ਬਾਅਦ ਵਿੱਚ ਡੀਜੇ ਆਪਰੇਟਰ ਡਾਂਸਰ ਨੂੰ ਉੱਥੋਂ ਲੈ ਗਿਆ। ਡਾਂਸਰ ਮੁਤਾਬਿਕ ਨੌਜਵਾਨ ਉਸ ਨੂੰ ਸਟੇਜ ਤੋਂ ਹੇਠਾਂ ਉਤਰ ਕੇ ਡਾਂਸ ਕਰਨ ਦਾ ਗੱਲ ਕਹਿ ਰਿਹਾ ਸੀਗਾ, ਜਿਸ ਦਾ ਉਸਨੇ ਵਿਰੋਧ ਕੀਤਾ ਸੀ ਤੇ ਜਿਸ ਡਾਂਸਰ ਨਾਲ ਝਗੜਾ ਹੋਇਆ ਉਸ ਦਾ ਨਾਂ ਸਿਮਰ ਸਿੱਧੂ ਹੈ।
ਉਹ ਬੰਦਾ ਅੱਜ ਗ੍ਰਿਫਤਾਰ ਕਰ ਲਿਆ। ਰਵਿੰਦਰ ਸਿੰਘ ਗਿੱਲ, ਲੁਧਿਆਣਾ ਦਾ ਰਹਿਣੇ ਵਾਲਾ, ਏਲੀਅਸ ਬਿੰਦਰ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਕਿੱਥੇ ਤੋਂ ਗ੍ਰਿਫਤਾਰ ਕੀਤਾ ਜੀ?
ਉਹ ਇੱਥੇ ਪੇਸ਼।
ਸਰ, ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਸੀਗਾ ਉਹ ਕੌਣ ਸੀਗਾ ਜੀ?
ਉਹ ਸਾਡਾ ਜਿਹੜਾ ਹੈਗਾ ਜਗਰੂਪ ਸਿੰਘ ਸੀ।
ਅੱਜ ਕੁੜੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹ ਕਹਿੰਦੀ, ਉਹਨੇ ਕਿਹਾ ਵੀ ਉਹ ਗਲਤ ਬੰਦਾ ਤੁਸੀਂ ਗ੍ਰਿਫਤਾਰ ਕੀਤਾ ਵਾ।
ਨਹੀਂ, ਬੁਲਾਉਣੇ ਵਾਲਾ ਬੰਦਾ ਹੀ ਜਗਰੂਪ ਆ ਉਹਨਾਂ ਨੂੰ। ਜਿਹੜਾ ਅੱਜ ਅਸੀਂ ਗ੍ਰਿਫਤਾਰ ਕੀਤਾ ਹੈ ਬਿੰਦਰ ਸਿੰਘ, ਉਹਨੇ ਡਿਸਕਲੋਜ਼ ਕੀਤਾ ਵੀ ਮੈਨੂੰ ਬੁਲਾਉਣੇ ਵਾਲਾ ਹੀ ਜਗਰੂਪ ਸਿੰਘ ਆ ਵਿਆਹ ਤੇ।
ਸਰ, ਉਹਨੇ ਇਹ ਵੀ ਇਲਜ਼ਾਮ ਲਾਇਆ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਮੈਨੂੰ ਆਇਡੈਂਟੀਫਿਕੇਸ਼ਨ ਲਈ samrala police ਵੱਲੋਂ ਸੱਦਿਆ ਨਹੀਂ ਗਿਆ ਜੀ।
ਮੈਂ ਉਹਨਾਂ ਨੂੰ 3 ਮੈਸੇਜ ਭੇਜੇ ਨੇ।
ਔਰ ਹੁਣ ਹੋਰ ਕਿਹੜੇ ਕਿਹੜੇ ਆਰੋਪੀ ਨੇ ਜਿਹੜੇ ਗ੍ਰਿਫਤਾਰੀ ਤੋਂ ਬਾਹਰ ਨੇ?
ਇੱਕ ਹੈ, ਉਹਦਾ ਨਾਂ ਕਲੀਅਰ ਨਹੀਂ ਹੈ ਅਜੇ, ਕੱਚਾ ਜਿਹਾ ਨਾਂ ਲੈਂਦੇ ਸੀਗੇ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।